ਆਪ ਸਰਗੁਣ ਭੀ ਓਹੀ, ਕਲਾ ਧਾਰ ਜਿਨ ਸਗਲੀ ਮੋਹੀ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਪਾਵਨ ਪਵਿੱਤਰ ਬਾਣੀ ਸੁਖਮਨੀ ਸਾਹਿਬ ਦੀ ਅਠਾਰਵੀਂ ਅਸ਼ਟਪਦੀ ਦੇ ਅਖੀਰਲੇ ਪਦੇ ਦੇ ਅੰਦਰ ਫੁਰਮਾਨ ਕਰਦੇ ਹਨ, ਨਿਰਗੁਣ ਆਪ ਸਰਗੁਣ ਭੀ ਓਹੀ। ਕਹਿਣ ਲੱਗੇ ਉਹ ਪਰਮਾਤਮਾ ਕਣ ਕਣ ਦੇ ਵਿੱਚ ਸਮਾਇਆ, ਸਜੀਵ ਦੇ ਵਿੱਚ ਵੀ, ਨਿਰਜੀਵ ਦੇ ਵਿੱਚ ਵੀ, ਨਿਰਗੁਣ ਦੇ ਵਿੱਚ ਵੀ ਤੇ ਸਰਗੁਣ ਦੇ ਵਿੱਚ ਵੀ। ਨਿਰਗੁਣ ਉਹ ਹੈ ਜੋ ਮਾਇਆ ਦੇ ਤਿੰਨਾਂ ਗੁਣਾਂ ਤੋਂ ਵੱਖਰਾ ਹੈ, ਜਿਹਦੇ ਵਿੱਚ ਜਪਜੀ ਸਾਹਿਬ 'ਚ ਇੱਕ ਆਪਾਂ ਪੰਕਤੀ ਪੜ੍ਹਦੇ ਹਾਂ ਨਾ, ਜਿਸ ਵਿੱਚ ਸਤਿਗੁਰਾਂ ਨੇ ਫਰਮਾਨ ਕੀਤਾ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਨੇ ਕਿ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ। ਉਹਨਾਂ ਦੇ ਵਿੱਚ ਤਿੰਨ ਗੁਣਾਂ ਦਾ ਜ਼ਿਕਰ ਵੀ ਆਉਂਦਾ ਹੈ, ਤ੍ਰੇ ਗੁਣ। ਇਹ ਤਿੰਨ ਗੁਣ ਕਿਹੜੇ ਨੇ? ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ। ਹੁਣ ਥੋੜ੍ਹਾ ਜਿਹਾ ਆਪਾਂ ਸੰਖੇਪ ਦੇ ਵਿੱਚ ਇੱਕ ਵਾਰੀ ਇਹਨਾਂ ਤਿੰਨਾਂ ਤੇ ਝਾਤ ਮਾਰੀਏ ਵੀ ਇਹ ਤਿੰਨ ਗੁਣ ਹੈ ਕਿਹੜੇ ਨੇ, ਜਿਹੜੇ ਜਿਹੜੇ ਇਸ ਸੰਸਾਰ ਤੇ ਵਰਤ ਵੀ ਰਹੇ ਨੇ, ਪਰਮਾਤਮਾ ਇਹਨਾਂ ਦੇ ਜ਼ਰੀਏ ਵੀ ਵਰਤ ਰਿਹਾ ਤੇ ਇਹਨਾਂ ਤੋਂ ਅਲੱਗ ਵੀ ਹੈ। ਸਤਿਗੁਰ ਜੀ ਫਰਮਾਨ ਕਰਦੇ ਹਨ, ਰਜੋ ਗੁਣ ਸਭ ਤੋਂ ਪਹਿਲਾਂ ਰਜੋ ਗੁਣ ਦਾ ਮਤਲਬ ਹੈ ਰਾਜਸੀ ਤਮੰਨਾ। ਕੋਈ ਵੀ ਮਨੁੱਖ ਹੈ, ਉਹਦੇ ਅੰਦਰ ਆਪਣਾ ਘਰ ਭਰਨ ਦੀ ਜਦੋਂ ਤਮੰਨਾ ਆ ਜਾਂਦੀ ਹੈ, ਤਮਾ ਵੱਧ ਜਾਂਦੀ ਹੈ, ਸੰਸਾਰ ਦੀਆਂ ਵਸਤੂਆਂ ਦੇ ਉੱਪਰ ਆਪਣਾ ਅਧਿਕਾਰ ਕਰਨ ਦੀ ਤਮੰਨਾ ਜਦੋਂ ਬਹੁਤ ਜ਼ਿਆਦਾ ਘਰ ਕਰ ਜਾਵੇ। ਚੇਤੇ ਰੱਖਣਾ, ਜਿਉਂਦੇ ਜੀ ਮਨੁੱਖ ਸੋਚਦਾ ਸਾਰਾ ਕੁਝ ਮੇਰਾ ਹੋ ਜਾਏ, ਇਸ ਕੇ ਹਾਥ ਹੋਏ ਤਾਂ ਸਭ ਕੁਛ ਲੈ। ਆਪਾਂ ਸੁਖਮਨੀ ਸਾਹਿਬ ਵਿੱਚ ਇਹ ਪੰਕਤੀ ਪੜ੍ਹੀ ਹੈ। ਪਰ ਚੇਤੇ ਰੱਖਣਾ, ਜਿਸ ਵੇਲੇ ਮਨੁੱਖ ਦੇ ਸਵਾਸ ਨਿਕਲਦੇ ਨੇ, ਕੋਈ ਡੈੱਡ ਬੋਡੀ ਪਈ ਹੈ, ਉਹਦੇ ਲਾਗੇ ਕਰੋੜ ਰੁਪਈਆ ਵੀ ਕੋਈ ਰੱਖ ਦੇਵੇ ਨਾ, ਉਹਦੇ ਮਿਰਤ ਸਰੀਰ ਨੂੰ ਉਸਦੇ ਮਾਇਆ ਦਾ ਕੋਈ ਫਾਇਦਾ ਨਹੀਂ, ਕੋਈ ਚਾਅ ਨਹੀਂ ਚੜ੍ਹੇਗਾ। ਕਿਉਂ? ਕਿਉਂਕਿ ਉਹ ਤਿੰਨ ਗੁਣਾਂ ਤੋਂ ਹੁਣ ਉੱਪਰ ਉੱਠ ਚੁੱਕਿਆ ਹੈ। ਰਜੋ ਗੁਣ ਸੰਸਾਰਿਕ ਵਸਤੂਆਂ ਨੂੰ ਆਪਣੇ ਅੰਦਰ ਤ੍ਰਿਸ਼ਨਾ ਦੀ ਭੁੱਖ ਨੂੰ ਵਧਾਉਣਾ। ਉਸ ਤੋਂ ਬਾਅਦ ਅਗਲਾ ਆਉਂਦਾ ਹੈ ਤਮੋ ਗੁਣ। ਰਜੋ ਗੁਣ ਤੋਂ ਬਾਅਦ ਤਮੋ ਗੁਣ। ਤਮੋ ਗੁਣ ਦਾ ਮਤਲਬ ਹੈ, ਦੇਖੋ ਦੋ ਚੀਜ਼ਾਂ ਨੇ, ਮਨੁੱਖ ਇਨਸਾਨ ਜਿਹੜਾ ਉਹ ਸੰਸਾਰ 'ਚ ਦੋ ਕਰਮ ਕਰਦਾ, ਜਾਂ ਤਾਂ ਘਰ ਭਰਦਾ ਤੇ ਜਾਂ ਘਰ ਉਜਾੜਦਾ, ਆਪਣੇ ਘਰ ਨੂੰ ਖਾਲੀ ਕਰਦਾ। ਇੱਥੇ ਜਿਹੜਾ ਤਮੋ ਗੁਣ ਹੈ ਉਹ ਆਪਣੀ ਤਮੰਨਾ ਪਿੱਛੇ ਆਪਣੇ ਆਪ ਨੂੰ ਉਜਾੜ ਲੈਣਾ। ਤੇ ਤੀਸਰਾ ਜਿਹੜਾ ਬਚਨ ਹੈ ਸਤੋ ਗੁਣ, ਉਹ ਉਹ ਗੁਣ ਹੈ ਜਿਹੜੇ ਲੋਕ ਕਰਮ ਕਾਂਡਾਂ ਵਿੱਚ ਫਸ ਕੇ ਪੂਜਾ ਪਾਠ ਦੇ ਵਿੱਚ ਤੇ ਇਹਨਾਂ ਦੇ ਜ਼ਰੀਏ ਆਪਣੀ ਚਲਾਕੀ ਦੇ ਨਾਲ, ਆਪਣੀ ਸਿਆਣਪ ਦੇ ਨਾਲ ਆਪਣੀ ਚਤੁਰਾਈ ਦੇ ਨਾਲ ਉਸ ਪਰਮਾਤਮਾ ਨੂੰ, ਰੱਬ ਨੂੰ ਪ੍ਰਾਪਤ ਕਰਨ ਦਾ ਸੋਚਦੇ ਨੇ। ਕਹਿਣ ਲੱਗੇ ਇਹ ਤਿੰਨ ਗੁਣ, ਇੱਕ ਰਜੋਗੁਣ, ਤਮੋ ਗੁਣ ਤੇ ਸਤੋਗੁਣ। ਕਹਿਣ ਲੱਗੇ ਇਹਨਾਂ ਤਿੰਨਾਂ ਗੁਣਾਂ ਤੋਂ ਵੱਖਰਾ ਚੌਥਾ ਗੁਣ ਜਿਹੜਾ ਇਹਨਾਂ ਤੋਂ ਵੱਖਰਾ ਵੀ ਹੈ ਤੇ ਸਰਗੁਣ ਦਾ ਮਤਲਬ ਇਹਨਾਂ ਗੁਣਾਂ ਦੇ ਵਿੱਚ ਵੀ ਹੈ। ਸੰਸਾਰ ਦੇ ਅੰਦਰ ਇਹਨਾਂ ਤਿੰਨਾਂ ਗੁਣਾਂ ਦੇ ਵਿੱਚ ਪਰਮਾਤਮਾ ਵਰਤਦਾ ਹੈ। ਉਹ ਆਪ ਮਾਇਆ ਦੇ ਤਿੰਨਾਂ ਗੁਣਾਂ ਤੋਂ ਵੱਖਰਾ ਹੈ ਤੇ ਤ੍ਰਿਗੁਣੀ ਸੰਸਾਰ ਦਾ ਰੂਪ ਵੀ ਹੈ। ਨਿਰਗੁਣ ਆਪ ਸਰਗੁਣ ਵੀ ਉਹੀ। ਇਉਂ ਭਾਵ ਲੈ ਸਕਦੇ ਹਾਂ ਪੰਕਤੀ ਦਾ ਕਿ ਚੰਗੇ ਦੇ ਵਿੱਚ ਵੀ ਉਹ ਵਰਤ ਰਿਹਾ ਤੇ ਮੰਦੇ ਵਿੱਚ ਵੀ ਵਰਤ ਰਿਹਾ। ਕਲਾ ਧਾਰ ਜਿਨ ਸਗਲੀ ਮੋਹੀ, ਜਿਸ ਪ੍ਰਭੂ ਨੇ ਆਪਣੀ ਤਾਕਤ ਕਾਇਮ ਕਰਕੇ ਸਾਰੇ ਜਗਤ ਨੂੰ ਮੋਹਿਆ। ਕਲਾ ਧਾਰ, ਕਲਾ ਦਾ ਮਤਲਬ ਹੈ ਕੋਈ ਕਲਾ ਵਿਖਾਉਣੀ, ਕੋਈ ਕੋਈ ਐਸਾ ਕਰਮ ਕਰਨਾ, ਕੋਈ ਐਸਾ ਚਮਤਕਾਰ ਕਰਨਾ। ਕਲਾ ਧਾਰ ਜਿਨ ਸਗਲੀ ਮੋਹੀ, ਸਾਰੀ ਜਗਤ ਨੂੰ ਉਸ ਪਰਮਾਤਮਾ ਨੇ ਆਪਣੇ ਚਮਤਕਾਰ ਵਿਖਾ ਕੇ ਮੋਹਿਆ ਹੋਇਆ। ਆਪਣੇ ਚਮਤਕਾਰ ਦੇ ਰਾਹੀਂ ਉਹ ਸੰਸਾਰ ਦੇ ਉੱਪਰ ਵਰਤਿਆ। ਆਪਣੇ ਚਰਤ ਪ੍ਰਭ ਆਪ ਬਨਾਏ, ਆਪਣੀ ਕੀਮਤ ਆਪੇ ਪਾਏ। ਪ੍ਰਭੂ ਨੇ ਆਪਣੇ ਖੇਲ ਤਮਾਸ਼ੇ ਆਪ ਹੀ ਬਣਾਏ ਨੇ, ਆਪ ਹੀ ਰਚੇ ਨੇ। ਆਪਣੇ ਚਰਤ, ਚਰਤ ਦਾ ਮਤਲਬ ਇੱਥੇ ਹੈ ਚਲਤ ਤਮਾਸ਼ੇ, ਖੇਡ ਤਮਾਸ਼ਾ ਕੋਈ ਹੁੰਦਾ ਜਿਵੇਂ। ਪ੍ਰਭ ਆਪ ਬਣਾਏ, ਇਹ ਜਗਤ ਵਿੱਚ ਜਿਤਨੇ ਵੀ ਤਮਾਸ਼ੇ ਚੱਲ ਰਹੇ ਨੇ, ਇਹ ਤਮਾਸ਼ੇ ਹੀ ਨੇ ਅਸਲ ਦੇ ਵਿੱਚ, ਤੇ ਇਹਨਾਂ ਤਮਾਸ਼ਿਆਂ ਨੂੰ ਚਲਾਉਣ ਵਾਲਾ, ਰਚਣ ਵਾਲਾ ਉਹ ਪ੍ਰਮਾਤਮਾ ਆਪ ਹੀ ਹੈ। ਆਪਣੀ ਕੀਮਤ ਆਪੇ ਪਾਏ, ਉਹ ਆਪਣੀ ਕੀਮਤ, ਆਪਣੀ ਬਜ਼ੁਰਗੀ ਦਾ ਮੁੱਲ ਆਪ ਹੀ ਪਾਉਂਦਾ ਹੈ। ਇਨਸਾਨ ਦੀ, ਮਨੁੱਖ ਦੀ ਇੰਨੀ ਤਾਕਤ ਨਹੀਂ ਉਹ ਕਿ ਪਰਮਾਤਮਾ ਦੇ ਕੀਤੇ ਦਾ ਮੁੱਲ ਵੀ ਦੱਸ ਸਕੇ। ਹੁਣ ਆਪਾਂ ਪਰਮਾਤਮਾ ਦੇ ਸਾਡੇ ਉੱਪਰ ਕੀਤੇ ਪਰਉਪਕਾਰਾਂ ਦਾ ਮੁੱਲ ਅਸੀਂ ਮੁੱਲ ਦੱਸ ਵੀ ਨਹੀਂ ਸਕਦੇ, ਮੁੱਲ ਪਾਉਣਾ, ਮੁੱਲ ਲਾਉਣਾ ਤੇ ਗੱਲ ਹੀ ਕਿੱਧਰ ਦੀ। ਅਗਲਾ ਬਚਨ ਕਹਿਣ ਲੱਗੇ, ਹਰ ਬਿਨ ਦੂਜਾ ਨਾਹੀ ਕੋਏ, ਸਰਬ ਨਿਰੰਤਰ ਏਕੋ ਸੋਏ। ਹਰ ਬਿਨ ਦੂਜਾ ਨਾਹੀ ਕੋਈ, ਉਸ ਪਰਮਾਤਮਾ ਤੋਂ ਬਿਨਾ, ਪ੍ਰਭੂ ਤੋਂ ਬਿਨਾ ਉਸ ਵਰਗਾ ਹੋਰ ਕੋਈ ਦੂਸਰਾ ਨਹੀਂ। ਪਰਮਾਤਮਾ ਇੱਕ ਹੈ, ਜਿਸ ਨੂੰ ਇੱਕ ਓੰਕਾਰ ਜਿੱਥੋਂ ਸ਼ੁਰੂ ਹੁੰਦੀ ਹੈ ਬਾਣੀ, ਸ਼ੁਰੂ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਅੱਖਰ ਇੱਕ ਓੰਕਾਰ ਹੈ। ਉਹਦਾ ਭਾਵ ਕਿ ਪਰਮਾਤਮਾ ਇੱਕ ਹੈ, ਉਹਦੇ ਵਰਗਾ ਹੋਰ ਦੂਸਰਾ ਨਹੀਂ। ਕਈ ਵਾਰੀ ਅਸੀਂ ਵੱਖੋ ਵੱਖਰੇ ਰੱਬ ਬਣਾਉਣ ਦਾ ਕਿ ਇਹ ਮੈਂ ਫਲਾਣੇ ਰੱਬ ਨੂੰ ਮੰਨਦਾ, ਤੁਸੀਂ ਕਿਹੜੇ ਗੁਰੂ ਨੂੰ ਮੰਨਦੇ ਹੋ? ਚੇਤੇ ਰੱਖਣਾ, ਦੁਨਿਆਵੀ ਤੌਰ ਤੇ ਗੁਰੂ ਵੱਖੋ ਵੱਖ ਹੋ ਸਕਦੇ ਨੇ, ਰੱਬ ਸਾਰਿਆਂ ਦਾ ਇੱਕ ਹੈ। ਹਰ ਬਿਨ ਦੂਜਾ ਨਾਹੀ ਕੋਈ, ਉਸ ਰੱਬ ਤੋਂ ਬਿਨਾ ਹੋਰ ਕੋਈ ਵੀ ਦੂਸਰਾ ਨਹੀਂ। ਅਗਲਾ ਬਚਨ ਕਹਿਣ ਲੱਗੇ ਸਰਬ ਨਿਰੰਤਰ ਏਕੋ ਸੋਏ, ਉਹ ਪਰਮਾਤਮਾ ਨਿਰੰਤਰ ਸਾਰਿਆਂ ਵਿੱਚ ਮੌਜੂਦ ਹੈ। ਨਿਰੰਤਰ ਦਾ ਮਤਲਬ ਹੈ ਇਹ ਨਹੀਂ ਕੋਈ ਕਿਸੇ ਤੋਂ ਇੱਕ ਪਲ ਵਾਸਤੇ ਵੀ ਕਿਤੇ ਪਾਸੇ ਹੁੰਦਾ ਹੋਵੇ। ਆਪਾਂ ਕਹੀਏ ਕਿ ਅੱਜ ਮੇਰੇ ਵਿੱਚ ਰੱਬ ਹੈ ਨਹੀਂ, ਚਲੋ ਕੱਲ੍ਹ ਸੀਗਾ ਅੱਜ ਨਹੀਂ ਹੈਗਾ, ਜਾਂ ਇੱਕ ਘੰਟੇ ਵਾਸਤੇ ਰੱਬ ਛੁੱਟੀ ਤੇ ਗਿਆ, ਬਿਲਕੁਲ ਨਹੀਂ। ਉਹ ਕਹਿਣ ਲੱਗੇ ਇਹ ਐਸਾ ਕੋਈ ਕਾਰਜ ਨਹੀਂ। ਸਰਬ ਨਿਰੰਤਰ ਏਕੋ ਸੋਏ, ਉਹ ਸਾਰਿਆਂ ਦੇ ਵਿੱਚ ਇੱਕ ਸਾਰ ਇੱਕ ਰਸ ਨਿਰੰਤਰ ਹੋ ਕੇ ਵਰਤਦਾ ਹੈ, ਮੌਜੂਦ ਹੈ ਹਰ ਜਗ੍ਹਾ ਹਰ ਵੇਲੇ। ਓਤ ਪੋਤ ਰਵਿਆ ਰੂਪ ਰੰਗ, ਭਏ ਪ੍ਰਗਾਸ ਸਾਧ ਕੈ ਸੰਗ। ਓਤ ਪੋਤ ਦਾ ਮਤਲਬ ਹੈ ਜਿਵੇਂ ਨਾ ਕੋਈ ਤਾਣਾ ਤੇ ਪੇਟਾ ਹੁੰਦਾ, ਤਾਣੇ ਪੇਟੇ ਦੇ ਵਾਂਗ। ਜਿਵੇਂ ਫਰਜ਼ ਕਰੋ ਕਿਸੇ ਰੁੱਖ ਦੇ ਉੱਪਰ ਕੋਈ ਵੇਲ ਚੜ੍ਹਦੀ ਹੈ ਤੇ ਕਿਵੇਂ ਲਪੇਟੇ ਮਾਰੇ ਹੁੰਦੇ ਨੇ, ਲਪੇਟੇ ਮਾਰ ਮਾਰ ਕੇ ਉੱਪਰ ਚੜ੍ਹਦੀ ਹੈ ਕੋਈ ਵੇਲ। ਕਹਿਣ ਲੱਗੇ ਇਸ ਤਰੀਕੇ ਦੇ ਨਾਲ ਓਤ ਪੋਤ ਰਵਿਆ ਰੂਪ ਰੰਗ, ਇਸ ਤਾਣੇ ਪੇਟੇ ਵਾਂਗ ਸਾਰੇ ਰੂਪਾਂ ਤੇ ਰੰਗਾਂ ਵਿੱਚ ਪ੍ਰਮਾਤਮਾ ਵਿਆਪਕ ਹੈ, ਹਰ ਇੱਕ ਰੂਪ 'ਚ, ਹਰ ਇੱਕ ਰੰਗ 'ਚ। ਭਏ ਪ੍ਰਗਾਸ ਸਾਧ ਕੇ ਸੰਗ। ਪਰ ਕਹਿੰਦੇ ਇਹ ਚਾਨਣ, ਇਹ ਸਮਝ ਮਿਲੇਗੀ ਕਿੱਥੋਂ, ਇਹ ਪ੍ਰਕਾਸ਼ ਮਿਲੇਗਾ ਕਿੱਥੋਂ? ਭਏ ਪ੍ਰਗਾਸ ਕਹਿਣ ਲੱਗੇ ਮਿਲ ਜਾਏਗਾ, ਇਹ ਚਾਨਣ ਹੋ ਜਾਏਗਾ ਕਿੱਥੋਂ? ਸਾਧ ਕੇ ਸੰਗ, ਸਤਿਗੁਰੂ ਦੀ ਸੰਗਤ ਵਿੱਚ ਜਾਣ ਦੇ ਨਾਲ, ਸਤ ਸੰਗਤ ਦੇ ਵਿੱਚ ਜਾਣ ਨਾਲ ਇਹ ਚਾਨਣ ਵੀ ਪ੍ਰਾਪਤ ਹੁੰਦਾ ਹੈ ਕਿ ਉਹ ਪਰਮਾਤਮਾ ਇੱਕ ਹੈ ਤੇ ਸਭ ਵਿੱਚ ਵਿਆਪਕ ਹੈ। ਅਗਲਾ ਬਚਨ ਇਸ ਪੰਕਤੀ ਦਾ, ਪਦੇ ਦਾ ਅਤੇ ਇਸ ਅਸ਼ਟਪਦੀ ਦਾ ਅਖੀਰਲਾ ਬਚਨ ਹੈ। ਕਹਿਣ ਲੱਗੇ ਰਚ ਰਚਨਾ ਆਪਣੀ ਕਲ ਧਾਰੀ, ਅਨੇਕ ਬਾਰ ਨਾਨਕ ਬਲਿਹਾਰੀ। ਰਚ ਰਚਨਾ ਆਪਣੀ ਕਲ ਧਾਰੀ, ਇੱਥੇ ਕਲ ਦਾ ਮਤਲਬ ਕਲਾ, ਤਾਕਤ। ਕਈ ਥਾਂ ਤੇ ਕਲ ਦਾ ਮਤਲਬ ਕਲਯੁਗ ਵੀ ਆਉਂਦਾ ਹੈ। ਅਬ ਕਲੂ ਆਇਓ ਰੇ ਇੱਕ ਨਾਮ ਬੋਵ ਬੋਵ। ਇੱਥੇ ਕਲ ਦਾ ਮਤਲਬ ਤਾਕਤ, ਸ਼ਕਤੀ, ਕਲਾ, ਕੋਈ ਖੇਡ। ਕਹਿਣ ਲੱਗੇ ਰਚ ਰਚਨਾ ਆਪਣੀ ਕਲ ਧਾਰੀ, ਸ੍ਰਿਸ਼ਟੀ ਨੂੰ ਰਚ ਕੇ ਪ੍ਰਮਾਤਮਾ ਨੇ ਆਪਣੀ ਕਲਾ ਵਰਤਾ ਦਿੱਤੀ। ਰਚ ਰਚਨਾ, ਰਚਨਾ ਨੂੰ ਰਚਿਆ, ਸਾਰੀ ਸ੍ਰਿਸ਼ਟੀ ਬਣਾਈ, ਜਗਤ ਬਣਾਇਆ। ਜਗਤ ਨੂੰ ਬਣਾ ਕੇ ਐਸੀ ਖੇਡ ਬਣਾਈ। ਵੇਖੋ ਜੇ ਅਨਾਜ ਹੀ ਨਾ ਪੈਦਾ ਹੋਵੇ, ਹਰ ਸਾਲ ਕਿੰਨਾ ਅਨਾਜ ਜੀਵਾਂ ਦੇ ਖਾਣ ਵਾਸਤੇ ਪੈਦਾ ਹੋ ਰਿਹਾ ਹੈ। ਬਿਨਾਂ ਚਲੋ ਆਪਾਂ ਆਪਣੇ ਖੇਤਾਂ ਵਿੱਚ ਉਗਾਉਂਦੇ ਹਾਂ, ਪਰ ਜਿਹੜੇ ਜੰਗਲਾਂ ਦੇ ਵਿੱਚ, ਜਿਹੜੇ ਸਮੁੰਦਰਾਂ ਦੇ ਵਿੱਚ ਜੀਵ ਰਹਿੰਦੇ ਨੇ, ਚੇਤੇ ਰੱਖਣਾ ਉੱਥੇ ਜਾ ਕੇ ਕੌਣ ਖੇਤੀ ਕਰਦਾ। ਉੱਥੇ ਹੱਟ ਨਾ ਚੱਲਈ, ਉੱਥੇ ਕਿਸੇ ਤਰ੍ਹਾਂ ਦੀ ਕੋਈ ਹੱਟੀ ਨਹੀਂ ਪਾਈ ਹੋਈ, ਕੋਈ ਦੁਕਾਨ ਨਹੀਂ ਚੱਲਦੀ। ਉਹ ਪਰਮਾਤਮਾ ਆਪਣੇ ਜੀਵਾਂ ਦੀ ਆਪ ਪ੍ਰਤਪਾਲਣਾ ਕਰਦਾ, ਉਹ ਇਹੋ ਜਿਹਾ ਤਰੀਕਾ ਬਣਾ ਦਿੰਦਾ, ਉਹਦਾ ਆਹਾਰ ਉੱਥੇ ਪਹੁੰਚਦਾ ਕਰ ਦਿੰਦਾ। ਕੋਈ ਉੱਥੇ ਜਾ ਕੇ ਕੋਈ ਚੀਜ਼ਾਂ ਨਹੀਂ ਬੀਜਦਾ, ਲੇਕਿਨ ਜਿਹੋ ਜਿਹੀ ਚੀਜ਼ ਜੀਵ ਨੂੰ ਚਾਹੀਦੀ ਹੈ, ਉੱਦਾਂ ਦੀਆਂ ਚੀਜ਼ਾਂ ਉੱਥੇ ਪੈਦਾ ਹੋ ਰਹੀਆਂ ਨੇ, ਪਰਮਾਤਮਾ ਕਰ ਰਿਹਾ। ਰਚ ਰਚਨਾ ਆਪਣੀ ਕਲ ਧਾਰੀ, ਉਹ ਪਰਮਾਤਮਾ ਇਸ ਸੰਸਾਰ ਨੂੰ ਬਣਾਉਣ ਤੋਂ ਬਾਅਦ ਇਹਦੇ ਵਿੱਚ ਆਪਣੀ ਕਲਾ ਵੀ ਇਹੋ ਜਿਹੀ ਵਰਤਾਉਂਦਾ ਹੈ, ਇਹੋ ਜਿਹੀ ਤਾਕਤ, ਇਹੋ ਜਿਹੀ ਖੇਡ ਰਚਾ ਦਿੰਦਾ ਹੈ ਕਿ ਸੰਸਾਰ ਬੜੇ ਸੋਹਣੇ ਢੰਗ ਨਾਲ ਚੱਲਦਾ ਵੀ ਹੈ। ਨਾਲ ਹੀ ਬਚਨ ਕਰ ਦਿੱਤਾ, ਅਨਕ ਬਾਰ ਨਾਨਕ ਬਲਿਹਾਰੀ। ਕਹਿਣ ਲੱਗੇ ਮੈਂ ਐਸੇ ਗੁਰੂ ਤੋਂ, ਐਸੇ ਰੱਬ ਪਰਮਾਤਮਾ ਵਾਹਿਗੁਰੂ ਤੋਂ ਅਨੇਕਾਂ ਵਾਰ ਬਲਿਹਾਰੇ ਜਾਨਾ, ਆਪਣਾ ਆਪਾ ਉਸ ਅੱਗੇ ਸਮਰਪਣ ਕਰਾਂ ਜਿਸ ਪ੍ਰਮਾਤਮਾ ਨੇ ਇੰਨੀ ਸੋਹਣੀ ਰਚਨਾ ਰਚ ਕੇ, ਖੇਡ ਬਣਾ ਕੇ ਤੇ ਸਾਨੂੰ ਵੀ ਉਸ ਵਿੱਚ ਸ਼ਾਮਲ ਕਰਕੇ ਆਪਣੇ ਚਰਨਾਂ ਨਾਲ ਜੋੜਿਆ। ਸਤ।